ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਸਤਿਗੁਰਾਂ ਦੇ ਪੰਚਮ ਪਾਤਸ਼ਾਹ ਜੀ ਦੇ 15 ਸ਼ਲੋਕ ਗਉੜੀ ਦੀ ਵਾਰ ਦੇ ਸੰਪੂਰਨ ਹੋਏ। 16ਵੇਂ ਸ਼ਲੋਕ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਰੰਭ ਕਰਦੇ ਹਨ। 321 ਅੰਗ ਤੇ 322 ਅੰਗ ਤੇ ਪਾਤਸ਼ਾਹ ਜੀ ਦੇ ਭਾਈ ਇਹ ਸ਼ਲੋਕ ਸੁਭਾਏਮਾਨ ਹਨ ਜੀ। ਆਓ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਪਾਰਬ੍ਰਹਮ ਫਰਮਾਇਆ, ਮੀਂਹ ਬੁੱਠਾ ਸਹਜ ਸੁਭਾਏ। ਅੰਨ ਧਨ ਬਹੁਤਾ ਉਪਜਿਆ, ਪ੍ਰਿਥਵੀ ਰਜੀ ਤ੍ਰਿਪਤ ਅਘਾਇ। ਧੰਨ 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 ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਬਚਨ ਕਰਦੇ ਹਨ। ਪਾਰ ਬ੍ਰਹਮ ਫਰਮਾਇਆ, ਮੀਂਹ ਬੁੱਠਾ ਸਹਿਜ ਸੁਭਾਏ। ਪਰਮੇਸ਼ਰ ਦੇ ਹੁਕਮ ਦੇ ਵਿੱਚ ਉਹ ਜਦੋਂ ਫਰਮਾਨ ਕਰਦੇ ਨੇ ਪਾਤਸ਼ਾਹ ਜੀ, ਬ੍ਰਹਮ ਦਾ ਸਰੂਪ ਅਕਾਲ ਪੁਰਖ ਠਾਕੁਰ ਪਰਮੇਸ਼ਰ, ਪਾਤਸ਼ਾਹ ਜੀ ਕਹਿੰਦੇ, ਮੀਂਹੁ ਬੁੱਠਾ ਸਹਿਜ ਸੁਭਾਏ। ਜਿਸ ਤਰ੍ਹਾਂ ਬਾਹਰ ਮੁਖੋਂ ਲਾਈਏ ਤਾਂ ਉਹ ਪਰਮੇਸ਼ਰ ਦੇ ਹੁਕਮ ਦੇ ਵਿੱਚ ਬੱਦਲ ਬਣਦੇ ਹਨ, ਆਕਾਸ਼ ਦੇ ਵਿੱਚ ਬੱਦਲ ਆਉਂਦੇ ਹਨ ਤਾਂ ਮੀਂਹ ਪੈਂਦਾ ਹੈ। ਤੇ ਮੀਂਹ ਪੈਣ ਦੇ ਨਾਲ ਦੇਖੋ ਹਰ ਪਾਸੇ ਅੰਨ ਉਪਜਦਾ ਹੈ। ਅੰਨ ਧਨ ਬਹੁਤਾ ਉਪਜਿਆ, ਪ੍ਰਿਥਮੀ ਰੱਜੀ ਤ੍ਰਿਪਤ ਅਘਾਏ। ਮਹਾਰਾਜ ਜੀ ਕਹਿੰਦੇ ਜਿਵੇਂ ਮੀਂਹ ਪੈਣ ਦੇ ਨਾਲ ਧਰਤੀ ਜਿਹੜੀ ਆ ਉਹਦੀ ਪਿਆਰਿਓ ਪਿਆਸ ਬੁਝਦੀ ਹੈ।
ਧਰਤੀ ਦੀ ਪਿਆਸ ਮੀਂਹ ਪੈਣ ਦੇ ਨਾਲ ਬੁੱਝਦੀ ਆ। ਉੱਥੇ ਜੀਵ ਜੰਤੂ, ਪਸ਼ੂ ਪੰਛੀ, ਕੀੜੇ ਮਕੌੜੇ ਪੁਕਾਰਾਂ ਕਰਦੇ ਹਨ ਕਿ ਮੀਂਹ ਪਏ, ਸਾਨੂੰ ਸਾਡੀ ਪਿਆਸ ਬੁੱਝੇ। ਖਾਸ ਕਰਕੇ ਉੱਥੇ ਬਬੀਹੇ ਦਾ ਗੁਰਬਾਣੀ ਦੇ ਵਿੱਚ ਪਾਤਸ਼ਾਹ ਜੀ ਨੇ ਉਦਾਹਰਣ ਦਿੱਤੀ ਆ, ਬਬੀਹਾ ਉੱਪਰ ਨੂੰ ਮੂੰਹ ਕਰਕੇ ਪੁਕਾਰ ਕਰਦਾ ਉੱਪਰ ਨੂੰ। ਜਿਹੜਾ ਬਬੀਹਾ ਪੰਛੀ ਹੈ, ਇਹ ਮੀਂਹ ਦੀ ਨਾਲ ਹੀ ਪਿਆਸ ਬੁਝਾਉਂਦਾ ਹੈ, ਕਿਉਂਕਿ ਇਹਦੀ ਚੁੰਝ ਜਿਹੜੀ ਆ ਇਸ ਤਰ੍ਹਾਂ ਦੀ ਪ੍ਰਮਾਤਮਾ ਨੇ, ਪਰਮੇਸ਼ਰ ਨੇ ਬਣਾਈ ਆ, ਉਹ ਆਪਣੇ ਆਪ ਜਲ ਨਹੀਂ ਛਕ ਸਕਦਾ। ਉਹ ਉੱਪਰ ਨੂੰ ਜਦੋਂ ਮੂੰਹ, ਵਰਖਾ ਪੈਂਦੀ ਹੈ, ਮੀਂਹ ਪੈਂਦਾ ਹੈ, ਆਕਾਸ਼ ਵੱਲ ਨੂੰ ਚੁੰਝ ਟੱਡਦਾ, ਮੂੰਹ ਟੱਡਦਾ, ਉਹਦੇ ਮੂੰਹ ਦੇ ਵਿੱਚ ਬੂੰਦਾਂ ਵਰਖਾ ਦੀਆਂ ਜਾਂਦੀਆਂ ਹਨ ਤਾਂ ਉਹਦੀ ਪਿਆਸ ਬੁੱਝਦੀ ਹੈ ਬਬੀਹੇ ਦੀ। ਤੇ ਉਹ ਰੋਜ਼ ਪੁਕਾਰ ਕਰਦਾ ਕਿ ਪਰਮੇਸ਼ਰ ਜੀਓ ਮੀਂਹ ਪਾਓ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਇੱਥੇ ਮਹਾਰਾਜ ਜੀ ਬਚਨ ਕਰਦੇ ਹਨ ਗੁਰਮੁਖਾਂ ਬਾਰੇ। ਕਹਿੰਦੇ ਗੁਰਮੁਖਾਂ ਦੇ ਹਿਰਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਵਰਖਾ ਹੁੰਦੀ ਹੈ। ਜਿਸ ਤਰ੍ਹਾਂ ਬਾਹਰੋਂ ਵਰਖਾ ਹੁੰਦੀ ਹੈ ਤਾਂ ਦੁਨੀਆ ਦੀ ਜੀਵਾਂ ਦੀ ਪਿਆਸ ਬੁੱਝਦੀ ਹੈ। ਕਹਿੰਦੇ ਪਾਰਬ੍ਰਹਮ ਫਰਮਾਇਆ ਮੀਂਹ ਬੁੱਠਾ ਸਹਿ ਸੁਭਾਏ। ਮਹਾਰਾਜ ਜੀ ਕਹਿੰਦੇ ਬ੍ਰਹਮ ਦਾ ਫਰਮਾਨ ਜਦੋਂ ਹਰੀ ਦਾ ਗੁਰਮੁਖ ਜਨ ਸੁਣਦੇ ਹਨ, ਉਹਨਾਂ ਦੇ ਮਨ ਰੂਪੀ ਮਨ ਦੇ ਉੱਤੇ ਨਾਮ ਰੂਪੀ ਬੂੰਦਾਂ ਪੈਂਦੀਆਂ ਹਨ। ਪਾਤਸ਼ਾਹ ਜੀ ਕਹਿੰਦੇ ਨਾਮ ਦੀ ਮਿੱਠੀ ਵਰਖਾ ਹੁੰਦੀ ਹੈ। ਅੰਨ ਧਨ ਬਹੁਤਾ ਉਪਜਿਆ, ਪ੍ਰਿਥਮੀ ਰੱਜੀ ਤ੍ਰਿਪਤ ਘਾਏ। ਜਿਵੇਂ ਮਹਾਰਾਜ ਜੀ ਕਹਿੰਦੇ ਬਾਹਰੋਂ ਪ੍ਰਿਥਮੀ ਰੱਜ ਜਾਂਦੀ ਹੈ ਮੀਂਹ ਪੈਣ ਦੇ ਨਾਲ, ਕਹਿੰਦੇ ਇਸ ਤਰ੍ਹਾਂ ਗੁਰਮੁਖ ਜਿਹੜੇ ਹਨ ਉਹਨਾਂ ਦਾ ਮਨ ਤਨ ਰੱਜ ਜਾਂਦਾ ਹੈ। ਉਹਨਾਂ ਦੇ ਹਿਰਦਾ ਰੂਪੀ ਜਿਹੜੀ ਪ੍ਰਿਥਮੀ ਹੈ ਨਾ, ਧਰਤੀ ਹੈ, ਹਿਰਦਾ ਰੂਪੀ ਧਰਤੀ ਜਿਹੜੀ ਹੈ, ਉਹ ਨਾਮ ਰੂਪੀ ਵਰਖਾ ਦੇ ਨਾਲ ਉਹਦੀ ਪਿਆਸ ਬੁੱਝਦੀ ਹੈ। ਸਤਿਗੁਰੂ ਜੀ ਪੰਚਮ ਪਾਤਸ਼ਾਹ ਜੀ ਕਹਿੰਦੇ ਭਾਈ ਗੁਰਮੁਖਾ ਜਿਹੜੇ ਹਨ, ਭਗਤ ਜਨ ਜਗਿਆਸੂ ਹਨ, ਉਹ ਮਨ ਰੂਪੀ ਪ੍ਰਿਥਮੀ ਨੂੰ ਨਾਮ ਰੂਪੀ ਵਰਖਾ ਦੇ ਨਾਲ ਤ੍ਰਿਪਤ ਕਰਦੇ ਹਨ, ਉਹਦੀ ਪਿਆਸ ਬੁਝਾਉਂਦੇ ਹਨ। ਉੱਥੇ ਸ਼ੁਭ ਗੁਣਾਂ ਰੂਪੀ ਅੰਨ ਧਨ ਉਪਜਦਾ ਹੈ। ਸਦਾ ਸਦਾ ਗੁਣ ਉਚਰੈ, ਦੁਖ ਦਲਦ ਗਿਆ ਵਿਲਾਹੇ।
ਮਹਾਰਾਜ ਜੀ ਕਹਿੰਦੇ ਸਦਾ ਸਦਾ ਗੁਣ ਗਾਉਂਦੇ ਹਨ, ਸਦਾ ਸਦਾ ਭਗਤ ਜਨ, ਗੁਰਮੁਖ ਜਨ ਉਹਦੇ ਗੁਣ ਗਾਉਂਦੇ ਹਨ, ਉਹਦੀ ਸੋਭਾ ਕਰਦੇ ਹਨ। ਸਦਾ ਸਦਾ ਗੁਣ ਉਚਰੈ ਦੁਖ ਦਲਦ ਗਿਆ ਵਿਲਾਏ। ਮਹਾਰਾਜ ਜੀ ਕਹਿੰਦੇ ਦੁੱਖ ਦਲਿੱਦਰ, ਦਲਦ ਤੋਂ ਭਾਵ ਹੁੰਦਾ ਦਲਿੱਦਰ ਲਹਿ ਜਾਂਦਾ ਹੈ। ਕਹਿੰਦੇ ਸਦਾ ਹੀ ਪਿਆਰੇ ਉਹਨੂੰ ਜਪਣ ਦੇ ਨਾਲ, ਸਦਾ ਹੀ ਉਹਦੇ ਗੁਣ ਗਾਣ ਦੇ ਨਾਲ, ਉਹਨੂੰ ਉਚਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਦੁੱਖ ਦਲਿੱਦਰ ਕਲੇਸ਼ ਲਹਿ ਜਾਂਦੇ ਹਨ, ਗਵਾਚ ਜਾਂਦੇ ਹਨ। ਗਿਆ ਵਿਲਾਏ। ਮਹਾਰਾਜ ਜੀ ਕਹਿੰਦੇ ਉੱਡ ਜਾਂਦੇ ਹਨ, ਨੱਸ ਜਾਂਦੇ ਹਨ। ਪੂਰਬ ਲਿਖਿਆ ਪਾਇਆ ਮਿਲਿਆ ਤਿਸੇ ਰਜਾਏ। ਮਹਾਰਾਜ ਜੀ ਕਹਿੰਦੇ ਭਾਈ ਪਰ ਪੂਰਬ ਦੇ ਲਿਖਤ ਦੇ ਮੁਤਾਬਕ ਉਹਨੂੰ ਪਾਈਦਾ ਹੈ। ਪੂਰਬ ਲਿਖਿਆ ਪਾਇਆ ਮਿਲਿਆ ਤਿਸੇ ਰਜਾਏ। ਮਹਾਰਾਜ ਜੀ ਕਹਿੰਦੇ ਉਹਨੂੰ ਹੀ ਮਿਲਦਾ ਮਾਲਕ ਪ੍ਰਭੂ, ਉਹਨੂੰ ਹੀ ਸੰਗਤ ਦੀਆਂ ਘੜੀਆਂ, ਗੁਰੂ ਦਾ ਜਸ ਗਾਣਾ ਮਿਲਦਾ, ਜਿਹਦੇ ਪੂਰਬਲੇ ਕਰਮਾਂ ਵਿੱਚ ਲਿਖਿਆ ਹੁੰਦਾ ਹੈ, ਉਹਦਾ ਮੇਲ ਹੁੰਦਾ। ਮਿਲਿਆ ਤਿਸੇ ਰਜਾਏ। ਮਹਾਰਾਜ ਜੀ ਕਹਿੰਦੇ ਉਹਦੀ ਰਜਾ ਦੇ ਵਿੱਚ ਹੀ ਸਭ ਕੁਛ ਹੁੰਦਾ ਹੈ। ਪਰਮੇਸ਼ਰ ਜਿਵਾਲਿਆ ਨਾਨਕ ਤਿਸੇ ਧਿਆਏ। ਮਹਾਰਾਜ ਜੀ ਕਹਿੰਦੇ ਨਾਨਕ ਉਹਨੂੰ ਧਿਆਉਣਾ ਕਰ, ਹਰੀ ਨੂੰ ਜਪਣਾ ਕਰ। ਮਹਾਰਾਜ ਜੀ ਕਹਿੰਦੇ ਉਹਨੂੰ ਧਿਆਉਣ ਦੇ ਨਾਲ ਪਰਮੇਸ਼ਰ ਜਿੰਦਿਆਂ ਕਰ ਦਿੰਦਾ ਹੈ। ਪਰਮੇਸ਼ਰ ਜਿਹੜਾ ਉਹ ਸਰਜੀਤ ਬਣਾ ਦਿੰਦਾ, ਸਰਜੀਤ ਕਰ ਦਿੰਦਾ। ਪਰਮੇਸ਼ਰ ਜਿਵਾਲਿਆ ਨਾਨਕ ਤਿਸੇ ਧਿਆਏ। ਮਹਾਰਾਜ ਜੀ ਕਹਿੰਦੇ ਮੈਂ ਉਹ ਹਰੀ ਨੂੰ ਧਿਆਉਂਦਾ ਹਾਂ, ਜਪਦਾ ਵਾਂ, ਤਾਂ ਪਰਮੇਸ਼ਰ ਮੇਰੀ ਆਤਮਾ ਨੂੰ ਜਿੰਦਿਆਂ ਰੱਖਦਾ ਹੈ, ਮੇਰੀ ਆਤਮਾ ਸਰਜੀਤ ਹੋ ਜਾਂਦੀ ਹੈ। ਮਹੱਲਾ ਪੰਜਵਾਂ। ਅਗਲਾ ਸ਼ਬਦ ਪਾਤਸ਼ਾਹ ਜੀ ਸ਼ੁਰੂ ਕਰਦੇ ਹਨ। ਜੀਵਨ ਪਦ ਨਿਰਵਾਣ ਏਕੋ ਸਿਮਰੀਐ। ਮਹਾਰਾਜ ਜੀ ਕਹਿੰਦੇ ਇੱਕੋ ਦਾ ਭਾਈ ਸਿਮਰਨ ਕਰਨ ਦੇ ਨਾਲ ਇਹ ਜੀਵਨ ਜਿਹੜਾ ਪਦ ਉਹ ਸਫਲ ਹੋ ਜਾਂਦਾ ਹੈ, ਜਿਉਣ ਦੀ ਜਾਚ ਆ ਜਾਂਦੀ, ਅਕਲ ਆ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਜੀਵਨ ਪਦ ਨਿਰਬਾਣ ਇੱਕੋ ਸਿਮਰੀਐ। ਇੱਕੋ ਨੂੰ ਸਿਮਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਮਾਲਕ ਨੂੰ ਜਪਣ ਦੇ ਨਾਲ ਜੀਵਨ ਪਦ ਪ੍ਰਾਪਤ ਹੁੰਦਾ, ਜਿਉਣ ਦਾ ਤਰੀਕਾ ਆ ਜਾਂਦਾ ਹੈ, ਆਤਮਾ ਜਿੰਦਿਆਂ ਹੋ ਜਾਂਦੀ ਹੈ। ਦੂਜੀ ਨਾਹੀ ਜਾਏ ਕਿਨ ਬਿਧ ਧੀਰੀਐ। ਮਹਾਰਾਜ ਜੀ ਕਹਿੰਦੇ ਦੂਜੀ ਦੂਜਿਆਂ ਕੋਲ ਨਹੀਂ ਜਾਣ ਦੀ ਲੋੜ। ਮਹਾਰਾਜ ਜੀ ਕਹਿੰਦੇ ਦੂਜੀ ਨਾਹੀ ਜਾਏ ਕਿਨ ਬਿਧ ਧੀਰੀਐ। ਮਹਾਰਾਜ ਜੀ ਕਹਿੰਦੇ ਕਿਹਦੇ ਨਾਲ ਧੀਰਜ ਮਿਲੇਗੀ? ਮਹਾਰਾਜ ਜੀ ਕਹਿੰਦੇ ਦੂਜੀ ਕੋਈ ਵਸਤੂ ਹੀ ਨਹੀਂ ਹੈ, ਦੂਜਾ ਕੋਈ ਢੰਗ ਹੀ ਨਹੀਂ ਹੈ, ਦੂਜਾ ਕੋਈ ਤਰੀਕਾ ਹੀ ਨਹੀਂ ਹੈ, ਦੂਜਾ ਕੋਈ ਰਸਤਾ ਹੀ ਨਹੀਂ ਹੈ।
ਜਿਹਦੇ ਨਾਲ ਇਹ ਮਨ ਧੀਰਜ ਵਿੱਚ ਆਏ, ਸੰਤੋਖ ਵਿੱਚ ਆਏ, ਜਿਹਦੇ ਨਾਲ ਜਿਉਣ ਦੀ ਜਾਚ ਆ ਜਾਵੇ। ਮਹਾਰਾਜ ਜੀ ਕਹਿੰਦੇ ਜਿਹਦੇ ਨਾਲ ਜਿਉਣ ਦੀ ਜਾਚ ਆਵੇ, ਦੂਜਾ ਕੋਈ ਮਾਰਗ ਹੈ ਹੀ ਨਹੀਂ। ਕੋਈ ਮਹਾਰਾਜ ਜੀ ਕਹਿੰਦੇ ਐਸੀ ਚੀਜ਼ ਨਹੀਂ ਜਿਹਦੇ ਨਾਲ ਸੁਰਜੀਤ ਹੋ ਜਾਈਏ। ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ ਸਿਮਰਨ, ਇੱਕੋ ਹੀ ਹੈ ਨਾਮ, ਇੱਕੋ ਹੀ ਹੈ ਪਰਮੇਸ਼ਰ, ਜਿਹੜਾ ਇਹ ਜੀਵਨ ਨੂੰ ਦੀ ਜਾਚ ਦੱਸਦਾ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਮਹਾਰਾਜ ਜੀ ਕਹਿੰਦੇ ਡਿੱਠ ਕੇ ਦੇਖ ਲਿਆ, ਲੱਭ ਕੇ ਦੇਖ ਲਿਆ ਸੰਸਾਰ ਵਿੱਚ। ਮਹਾਰਾਜ ਜੀ ਕਹਿੰਦੇ ਡਿੱਠਾ ਸਭ ਸੰਸਾਰ, ਕਹਿੰਦੇ ਸਾਰੇ ਸੰਸਾਰ ਵਿੱਚ ਤੱਕ ਲਿਆ, ਲੱਭ ਲਿਆ, ਦੇਖ ਲਿਆ, ਸੁਖ ਨਾਮ ਬਿਨ। ਮਹਾਰਾਜ ਜੀ ਕਹਿੰਦੇ ਸੁਖ ਨਾਹੀ ਨਾਮ ਬਿਨ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਸੁਖ ਨਹੀਂ ਹੈ। ਮਹਾਰਾਜ ਜੀ ਕਹਿੰਦੇ ਸਾਰੇ ਲੱਭ ਕੇ ਦੇਖ ਲਿਆ ਸ੍ਰਿਸ਼ਟੀ ਵਿੱਚ, ਸੰਸਾਰ ਵਿੱਚ ਤੱਕ ਲਿਆ, ਨਾਮ ਤੋਂ ਬਿਨਾਂ ਕਿਤੇ ਸੁੱਖ ਨਹੀਂ ਹੈ। ਤਨ ਧਨ ਹੋਸੀ ਛਾਰ, ਜਾਣੈ ਕੋਇ ਜਨ। ਤਨ ਧਨ, ਮਹਾਰਾਜ ਜੀ ਕਹਿੰਦੇ ਤਨ ਤੇ ਧਨ ਹੋਸੀ ਛਾਰ। ਮਹਾਰਾਜ ਜੀ ਕਹਿੰਦੇ ਨਾ ਤਨ ਰਹਿਣਾ ਤੇ ਨਾ ਧਨ ਰਹਿਣਾ, ਇਹਨੇ ਛਾਰ ਹੋ ਜਾਣਾ, ਭਾਵ ਖਤਮ ਹੋ ਜਾਣਾ। ਤਨ ਧਨ ਹੋਸੀ ਛਾਰ, ਜਾਣੇ ਕੋਈ ਜਨ। ਪਰ ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਜਨ ਜਾਣਦਾ, ਕੋਈ ਵਿਰਲਾ ਗੁਰਮੁਖ ਹੈ ਜਿਹੜਾ ਜਾਣ ਪਾਉਂਦਾ ਹੈ, ਜਿਹਨੂੰ ਇਹ ਗਿਆਤ ਸੋਝੀ ਹੁੰਦੀ ਹੈ ਕਿ ਤਨ ਧਨ ਛਾਰ ਹੋ ਜਾਣਾ, ਖਤਮ ਹੋ ਜਾਣਾ। ਜਿਹਨੂੰ ਉਹ ਮਹਾਰਾਜ ਜੀ ਕਹਿੰਦੇ ਸੋਝੀ ਬਖਸ਼ਦਾ ਮਾਲਕ, ਉਹੀ ਜਾਣੇ ਜਾਣਦਾ। ਰੰਗ ਰੂਪ ਰਸ ਬਾਦ ਐ ਕਰੇ ਪ੍ਰਾਣੀਆਂ। ਤੇ ਮਹਾਰਾਜ ਜੀ ਕਹਿੰਦੇ ਰੰਗ ਰੂਪ ਰਸ ਜਿੰਨਾ ਕੁਛ ਹੈ, ਇਹ ਰੰਗ ਰੂਪ ਮਹਾਰਾਜ ਨੇ ਬਖਸ਼ਿਆ ਜਿਹੜਾ। ਮਹਾਰਾਜ ਜੀ ਕਹਿੰਦੇ ਰਸ ਹਨ ਸੰਸਾਰੀ, ਇਹ ਬਾਦ ਹਨ। ਮਹਾਰਾਜ ਜੀ ਕਹਿੰਦੇ ਸਾਰੇ ਕੂੜ ਹਨ, ਸਭ ਕੁਛ ਬਿਨਸਨਹਾਰ ਹੈ। ਆ ਕਰੇ ਪ੍ਰਾਣੀਆਂ। ਮਹਾਰਾਜ ਜੀ ਕਹਿੰਦੇ ਫਿਰ ਪ੍ਰਾਣੀ ਮਨੁੱਖ ਕੀ ਕਰ ਸਕਦਾ ਹੈ? ਜਿਸ ਭੁਲਾਏ ਆਪ ਤਿਸ ਕਲ ਨਹੀਂ ਜਾਣੀਐ। ਮਹਾਰਾਜ ਜੀ ਕਹਿੰਦੇ ਜਿਹਨੂੰ ਉਹ ਮਾਲਕ ਆਪ ਭੁਲਾ ਦਿੰਦਾ, ਉਹ ਕਿਸ ਤਰ੍ਹਾਂ ਜਾਣ ਸਕਦਾ? ਮਹਾਰਾਜ ਜੀ ਕਹਿੰਦੇ ਇੱਥੇ ਵੀ ਉਹ ਵਰਤਦਾ, ਇਸ ਜਗ੍ਹਾ ਤੇ ਵੀ ਉਹ ਬੈਠਾ ਹੈ, ਉਹਦੇ ਹੁਕਮ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ ਉਹ ਯਾਦ ਹੁੰਦਾ ਮਾਲਕ, ਉਹਦੇ ਹੁਕਮ ਦੇ ਨਾਲ ਹੀ ਭੁੱਲ ਜਾਂਦਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਉਹ ਭੁਲਾ ਦਿੰਦਾ ਹੈ ਨਾ, ਉਹਨਾਂ ਨੂੰ ਫਿਰ ਕੋਈ ਯਾਦ ਵੀ ਨਹੀਂ ਕਰਾ ਸਕਦਾ। ਜਿਨ੍ਹਾਂ ਨੂੰ ਭੁਲਾ ਦਿੰਦਾ, ਜਿਸੇ ਭੁਲਾਏ ਆਪ ਤਿਸ ਕਲ ਨਹੀਂ ਜਾਣਿਆ। ਇਸ ਕਾਲ ਦੇ ਵਿੱਚ ਸ੍ਰਿਸ਼ਟੀ ਵਿੱਚ ਉਹ ਜਾਣ ਨਹੀਂ ਪਾਏ। ਰੰਗ ਰਤੇ ਨਿਰਬਾਣ ਸੱਚਾ ਗਾਵਹੀ।
ਮਹਾਰਾਜ ਜੀ ਕਹਿੰਦੇ ਉਹਦੇ ਰੰਗ ਨੂੰ ਉਹ ਮਾਣ ਸਕਦਾ, ਉਹ ਸੱਚੇ ਦੇ ਰੰਗ ਨੂੰ, ਉਹ ਨਿਰਵਾਣ ਰੰਗ ਨੂੰ ਉਹੀ ਗਾ ਸਕਦਾ, ਜਾਣ ਸਕਦਾ। ਸੱਚਾ ਗਾਵੀ, ਜਿਹੜਾ ਸੱਚੇ ਨੂੰ ਗਾਉਣਾ ਜਾਣਦਾ, ਜਿਹੜਾ ਸੱਚੇ ਨੂੰ ਗਾਉਂਦਾ, ਉਹੀ ਉਹਦਾ ਰੰਗ ਮਾਣ ਸਕਦਾ, ਆਨੰਦ ਪਾ ਸਕਦਾ ਹੈ। ਨਾਨਕ ਸਰਨ ਦੁਆਰ ਜੇ ਤੁਧ ਭਾਵਹੀ। ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦਿਆਂ ਨਾਨਕ ਸਰਨ ਦੁਆਰ, ਮਹਾਰਾਜ ਜੀ ਕਹਿੰਦੇ ਉਹਦੀ ਸਰਨ ਪ੍ਰਾਪਤ ਹੋ ਜਾਵੇ, ਉਹਦਾ ਦਵਾਰ ਮਿਲ ਜਾਵੇ। ਜੇ ਤੁਧ ਭਾਵਈ, ਮਹਾਰਾਜ ਜੀ ਕਹਿੰਦੇ ਉਹਨੂੰ ਭਾ ਜਾਈਏ, ਜੇ ਉਹਨੂੰ ਭਾ ਜਾਵੇ ਤਾਂ ਉਹਦੀ ਸਰਨ ਮਿਲ ਜਾਂਦੀ ਹੈ। ਪੌੜੀ। ਜੰਮਣ ਮਰਨ ਨਾ ਤਿਨ ਕੋ ਜੋ ਹਰ ਲੜ ਲਾਗੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹਦਾ ਲੜ ਫੜ ਲਿਆ, ਹਰੀ ਦਾ ਲੜ ਫੜ ਲਿਆ, ਮਹਾਰਾਜ ਜੀ ਕਹਿੰਦੇ ਜੰਮਣ ਮਰਨ ਨਾ ਤਿਨ ਕੋ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਜੰਮਣ ਮਰਨ ਤੋਂ ਬਚਾ ਲੈਂਦਾ ਉਹ। ਜਿਨ੍ਹਾਂ ਨੇ ਉਹ ਹਰੀ ਦਾ ਪੱਲਾ ਫੜ ਲਿਆ, ਲੜ ਫੜ ਲਿਆ, ਉਹ ਰੂਹਾਂ ਜੰਮਣ ਮਰਨ ਤੋਂ ਬਚ ਜਾਂਦੀਆਂ ਹਨ। ਜੀਵਤ ਸੇ ਪਰਵਾਨ ਹੋਏ ਹਰ ਕੀਰਤਨ ਜਾਗੇ। ਤੇ ਮਹਾਰਾਜ ਜੀ ਕਹਿੰਦੇ ਉਹ ਜੀਂਦਿਆਂ ਹੀ ਪ੍ਰਵਾਨ ਹਨ। ਜੀਵਤ ਸੇ ਪ੍ਰਵਾਨ ਹੋਏ, ਮਹਾਰਾਜ ਜੀ ਕਹਿੰਦੇ ਸਰੀਰ 'ਚ ਰਹਿੰਦਿਆਂ ਹੀ ਪ੍ਰਵਾਨ ਹੋ ਜਾਂਦੇ ਹਨ। ਹਰ ਕੀਰਤਨ ਜਾਗੇ, ਜਿਹੜੇ ਕੀਰਤੀ ਕਰਕੇ ਜਾਗਦੇ ਹਨ, ਉਹਦਾ ਜਸ ਗਾਉਂਦੇ ਹਨ, ਉਹਦੀ ਕੀਰਤੀ ਗਾਉਂਦੇ ਹਨ ਤੇ ਮਨ ਸੁਚੇਤ ਰੱਖਦੇ ਹਨ, ਮਨ ਨੂੰ ਜਾਗਦਾ ਰੱਖਦੇ ਹਨ, ਉਹ ਜੀਂਦੇ ਜੀ ਪ੍ਰਵਾਨ ਹੋ ਜਾਂਦੇ ਹਨ। ਸਾਧ ਸੰਗ ਜਿਨ ਪਾਇਆ ਸੇਈ ਵਡ ਭਾਗੇ। ਜਿਨ੍ਹਾਂ ਨੇ ਪਿਆਰਿਓ ਸਾਧ ਸੰਗਤ ਵਿੱਚ ਪਾ ਲਿਆ, ਜਿਨ੍ਹਾਂ ਨੇ ਸੰਗਤ ਪਾ ਲਈ, ਮਹਾਰਾਜ ਜੀ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹਨ, ਉਹੀ ਵਡਭਾਗੀ ਹਨ ਜੀ। ਨਾਏ ਵਿਸਾਰੀਏ ਧ੍ਰਿਗ ਜੀਵਨਾ ਟੁੱਟੇ ਕੱਚ ਧਾਗੇ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਪਿਆਰਿਓ ਵਿਸਾਰਤਾ, ਜਿਹੜੇ ਭੁੱਲ ਗਏ ਉਹਨਾਂ ਦੇ ਬਾਰੇ ਦੱਸਦੇ ਹਨ ਪਾਤਸ਼ਾਹ ਜੀ। ਨਾਏ ਵਿਸਾਰੀਏ, ਜਿਨ੍ਹਾਂ ਨੇ ਨਾਮ ਨੂੰ ਵਿਸਾਰਤਾ, ਭੁੱਲ ਗਏ, ਮਹਾਰਾਜ ਜੀ ਕਹਿੰਦੇ ਧਿਗ ਜੀਵਨਾ, ਉਹਨਾਂ ਦਾ ਜੀਵਣਾ ਹੀ ਧ੍ਰਿਗ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਿਉਣਾ ਹੀ ਧ੍ਰਿਗ ਹੈ। ਮਹਾਰਾਜ ਜੀ ਕਹਿੰਦੇ ਨਾਮ ਜਿਨ੍ਹਾਂ ਨੂੰ ਭੁੱਲ ਗਿਆ, ਇਹ ਮਾਨਸ ਦੇਹ ਪਾ ਕੇ, ਮਨੁੱਸਾ ਜਨਮ ਪਾ ਕੇ ਜਿਹੜੇ ਨਾ ਨਾਮ ਨੂੰ ਭੁਲਾਰਤਾ, ਵਿਸਾਰਤਾ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਿਉਣਾ ਧ੍ਰਿਗ ਹੈ। ਧਿਗ ਜੀਵਨਾ ਟੁੱਟੇ ਕੱਚ ਧਾਗੇ। ਜਿਵੇਂ ਮਹਾਰਾਜ ਜੀ ਕਹਿੰਦੇ ਇੱਕ ਕੱਚਾ ਧਾਗਾ ਟੁੱਟ ਜਾਂਦਾ, ਉਹ ਵੀ ਟੁੱਟੇ ਫਿਰਦੇ ਹਨ ਸੰਸਾਰ ਵਿੱਚ। ਮਹਾਰਾਜ ਜੀ ਕਹਿੰਦੇ ਕੱਚੇ ਧਾਗੇ ਦੀ ਤਰ੍ਹਾਂ ਉਹਨਾਂ ਦਾ ਜੀਵਨ ਹੈ, ਟੁੱਟਦਾ ਫੁੱਟਦਾ ਰਹਿੰਦਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਵਿਸਾਰਤਾ, ਭੁੱਲ ਗਏ। ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪਰਾਗੇ। ਤੇ ਮਹਾਰਾਜ ਜੀ ਦੇਖੋ ਆਨਸਰ ਬਖਸ਼ਦੇ ਹਨ, ਉੱਤਰ ਦਿੰਦੇ ਹਨ। ਨਾਨਕ ਧੂੜ ਪਨੀਤ ਸਾਧ। ਮਹਾਰਾਜ ਜੀ ਕਹਿੰਦੇ ਉਹ ਸਾਧ ਸਤਪੁਰਸ਼ਾਂ ਦੀ, ਸੱਚ ਪਰਮੇਸ਼ਰ ਦੀ ਧੂੜ ਪਨੀਤ ਬਣਾ ਦਿੰਦੀ ਹੈ, ਮਿੱਤਰ ਬਣਾ ਲੈਂਦੀ ਹੈ। ਨਾਨਕ ਉਹ ਚਰਨਾਂ ਦੀ ਮਹਾਰਾਜ ਜੀ ਕਹਿੰਦੇ ਧੂੜ ਪ੍ਰਾਪਤ ਹੋ ਜਾਵੇ। ਧੂੜ ਪਨੀਤ ਸਾਧ, ਸਾਧ ਸੰਗਤ ਦੀ, ਸਤਪੁਰਸ਼ਾਂ ਦੀ, ਸਤ ਪਰਮੇਸ਼ਰ ਦੀ ਮਹਾਰਾਜ ਜੀ ਕਹਿੰਦੇ ਸੰਗਤ ਮਿਲ ਜਾਵੇ, ਸਾਧ ਸੰਗਤ ਦੀ ਧੂੜ ਮਿਲ ਜਾਵੇ, ਲੱਖ ਕੋਟ ਪਰਾਗੇ, ਲੱਖਾਂ ਤੀਰਥਾਂ ਦਾ ਮਹਾਰਾਜ ਜੀ ਕਹਿੰਦੇ ਫਲ ਮਿਲ ਜਾਂਦਾ। ਪਰਾਗ ਦਾ ਇਸ਼ਨਾਨ ਕਰਦੇ ਆ ਨਾ ਹਿੰਦੂ ਵੀਰ, ਪਰਾਗ ਦਾ ਇਸ਼ਨਾਨ ਦਾ ਫਲ ਪਾਉਂਦੇ ਹਨ, ਕਹਿੰਦੇ ਵੀ ਫਲ ਮਿਲਦਾ। ਪਰਾਗ ਤੀਰਥਾਂ ਤੇ ਜਾਂਦੇ ਹਨ ਇਸ਼ਨਾਨ ਕਰਨ ਲਈ। ਤੇ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ ਉਹ ਪਰਾਗ ਤੀਰਥਾਂ ਦਾ ਭਾਈ ਇੱਥੇ ਫਲ ਮਿਲ ਜਾਣਾ। ਕਹਿੰਦੇ ਜੇ ਸਤਿਗੁਰ ਦੇ ਚਰਨਾਂ ਦੀ ਧੂੜ ਪ੍ਰਾਪਤ ਹੋ ਗਈ, ਨਾਨਕ ਧੂੜ ਪਨੀਤ ਸਾਧ, ਲੱਖ ਕੋਟ ਲੱਖਾਂ ਕਰੋੜਾਂ ਹੀ ਪਰਾਗ ਤੀਰਥਾਂ ਦੇ ਇਸ਼ਨਾਨ ਦਾ ਫਲ ਇੱਥੇ ਘਰ ਬੈਠੀ ਸੰਗਤ ਵਿੱਚ ਹੀ ਮਿਲ ਜਾਵੇਗਾ। ਇੰਨੀ ਦੂਰ ਜਾਣ ਦੀ ਲੋੜ ਹੀ ਨਹੀਂ। ਮਹਾਰਾਜ ਜੀ ਕਹਿੰਦੇ ਇੰਨੀ ਦੂਰ ਜਾ ਕੇ ਤੀਰਥਾਂ ਦੇ ਬਹਿਣ ਦੀ ਲੋੜ ਨਹੀਂ, ਪਰਾਗ ਤੀਰਥ ਦਾ ਇਸ਼ਨਾਨ, ਲੱਖਾਂ ਤੀਰਥਾਂ ਦੇ ਇਸ਼ਨਾਨ ਇੱਥੇ ਹੀ ਹੋ ਜਾਣਗੇ ਪਿਆਰਿਓ, ਇੱਥੇ ਹੀ ਫਲ ਮਿਲ ਜਾਵੇਗਾ। ਜੇ ਰੋਜ਼ ਚਰਨਾਂ ਦੀ ਧੂੜ ਮਸਤਕ ਨੂੰ ਲਾਵਾਂਗੇ, ਜੇ ਮਨ ਉਹਦੇ ਚਰਨਾਂ ਦੀ ਧੂੜ ਚਰਨਾਂ ਵਿੱਚ ਅਰਪਣ ਕਰ ਦਾਂਗੇ, ਉਹ ਪਨੀਤ ਆਪਣਾ ਮਿੱਤਰ ਬਣਾ ਲਵੇਗਾ। ਇਹ ਗੁਰੂ ਨੂੰ, ਪਰਮਾਤਮਾ ਨੂੰ ਮਿੱਤਰ ਬਣਾ ਲਿਆ, ਉਹਦੇ ਸਖਾ ਬਣ ਗਏ। ਮਹਾਰਾਜ ਜੀ ਕਹਿੰਦੇ ਫਿਰ ਲੱਖਾਂ ਕਰੋੜਾਂ ਤੀਰਥਾਂ ਦਾ ਫਲ ਪਾ ਲਵਾਂਗੇ। ਸ਼ਲੋਕ ਮਹੱਲਾ ਪੰਜਵਾਂ। ਅਗਲਾ ਸ਼ਲੋਕ ਸਤਿਗੁਰੂ ਜੀ 17ਵਾਂ ਸ਼ੁਰੂ ਕਰਦੇ ਹਨ ਜੀ। ਧਰਨ ਸਵਰਨੀ ਖਰ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁਠਾ। ਇਹ ਸ਼ਲੋਕ ਆਪਾਂ ਆਮ ਖੁਸ਼ੀ ਤੇ ਪੜ੍ਹਦੇ ਹਾਂ। ਇਹ ਬੇਨਤੀ ਦਾ ਸ਼ਲੋਕ ਹੈ, ਆਮ ਵਿਆਹਾਂ ਦੇ ਵਿੱਚ ਆਪਾਂ ਹੁਕਮਨਾਮੇ ਤੋਂ ਪਹਿਲੋਂ ਵੀ ਪੜ੍ਹਿਆ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਧਰਨ ਸਵੰਨੀ ਖਰ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁਠਾ, ਸਭੇ ਕਾਜ ਸਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਮਹਾਰਾਜ ਜੀ ਕਹਿੰਦੇ ਉਹ ਧਰਤੀ ਸੋਭਨੀਕ ਬਣ ਜਾਂਦੀ ਹੈ, ਸੁਹਾਵਣੀ ਹੈ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਇੱਥੇ ਵੀ ਕਹਿ ਰਹੇ ਨੇ ਧਰਨ ਸਵਰਨੀ ਖਰ ਰਤਨ ਜੜਾਵੀ, ਰਤਨਾਂ ਨਾਲ ਜੜੀ ਪਈ ਹੈ। ਮਹਾਰਾਜ ਜੀ ਕਹਿੰਦੇ ਪ੍ਰੇਮ ਪੁਰਖ ਮਨ ਉਠਾ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੇ ਪ੍ਰੇਮ ਜਾਗ ਜਾਂਦਾ ਹੈ ਨਾ, ਉਹਨਾਂ ਦੇ ਮਨ ਰੂਪੀ ਧਰਤੀ ਜਿਹੜੀ ਹੈ, ਮਹਾਰਾਜ ਜੀ ਕਹਿੰਦੇ ਮਨ ਰੂਪੀ ਧਰਤੀ ਦੀ ਗੱਲ ਕਰਦੇ ਹਨ।
ਸਾਰੀ ਧਰਤੀ ਦਾ ਜ਼ਿਕਰ ਕਰਦੇ ਹੋਏ ਧਰਨ ਸਵੰਨੀ, ਮਹਾਰਾਜ ਜੀ ਕਹਿੰਦੇ ਮਨ ਰੂਪੀ ਧਰਤੀ ਜਿਹੜੀ ਹੈ ਸੁਹਾਵਣੀ ਬਣ ਜਾਂਦੀ ਹੈ, ਸੁੰਦਰ ਬਣ ਜਾਂਦੀ ਹੈ। ਖੜ ਰਤਨ ਜੜਾਵੀ, ਮਹਾਰਾਜ ਜੀ ਕਹਿੰਦੇ ਉਹ ਰਤਨਾਂ ਨਾਲ ਜੜੀ ਹੋਈ। ਇਹਦੇ ਨਾਲ ਕਹਿੰਦੇ ਮਨ ਰੂਪੀ ਧਰਤੀ ਸ਼ੁਭ ਗੁਣਾ ਰੂਪੀ ਰਤਨਾਂ ਨਾਲ ਜੜੀ ਪਈ ਹੈ ਗੁਰਮੁਖਾਂ ਦੀ, ਸੁਹਾਵਣੀ ਹੈ ਧਰਤੀ ਉਹ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਹਰ ਪ੍ਰੇਮ ਪੁਰਖ ਮਨ ਬੁੱਠਾ, ਜਿਨ੍ਹਾਂ ਦੇ ਹਿਰਦਿਆਂ ਵਿੱਚ ਪੁਰਖ ਪਰਮਾਤਮਾ ਦਾ ਪ੍ਰੇਮ ਉਤਸ਼ਾਹ ਉਛਲ ਹੈ, ਮਹਾਰਾਜ ਜੀ ਕਹਿੰਦੇ ਉਹਨਾਂ ਦੀ ਮਨ ਰੂਪੀ ਧਰਤੀ ਖਿੜੀ ਪਈ ਹੈ, ਰਤਨਾਂ ਨਾਲ ਜੜੀ ਪਈ ਹੈ ਗੁਰਮੁਖਾਂ ਦੀ। ਸਭੇ ਕਾਜ ਸਹੇਲੜੇ ਥੀਏ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਸਾਰੇ ਕਾਰਜ ਮਹਾਰਾਜ ਜੀ ਪੂਰਨ ਕਰਦੇ ਹਨ। ਸਭੇ ਕਾਜ ਸਹੇਲੜੇ ਥੀਏ ਗੁਰੂ ਨਾਨਕ ਸਤਿਗੁਰੂ ਤੁਠਾ। ਜਿਨ੍ਹਾਂ ਤੇ ਗੁਰੂ ਤੁੱਠ ਪੈਂਦਾ, ਜਿਨ੍ਹਾਂ ਤੇ ਗੁਰੂ ਪ੍ਰਸੰਨ ਹੋ ਜਾਂਦਾ ਸੱਚਾ ਗੁਰੂ, ਉਹਨਾਂ ਦੇ ਮਹਾਰਾਜ ਜੀ ਕਹਿੰਦੇ ਅੰਦਰਲੇ ਤੇ ਬਾਹਰਲੇ ਕਾਰਜ ਦੋਵੇਂ ਉਹ ਸੰਪੂਰਨ ਕਰ ਦਿੰਦੇ ਹਨ। ਮਹੱਲਾ ਪੰਜਵਾਂ। ਫਿਰਦੀ ਫਿਰਦੀ ਦੈ ਦਿਸਾ ਜਲ ਪਰਬਤ ਬਨਰਾਏ। ਅਗਲਾ ਸ਼ਬਦ ਮਹਾਰਾਜ ਜੀ ਸ਼ੁਰੂ ਕਰਦੇ ਹਨ ਪੰਚਮ ਪਾਤਸ਼ਾਹ, ਫਿਰ ਉਦਾਹਰਨ ਲੈਂਦੇ ਹਨ, ਕਹਿੰਦੇ ਫਿਰਦੀ ਫਿਰਦੀ ਦੈ ਦਿਸਾ। ਮਹਾਰਾਜ ਕਹਿੰਦੇ ਦਸੇ ਦਿਸ਼ਾ ਦੇ ਵਿੱਚ ਫਿਰ ਕੇ ਦੇਖ ਲਿਆ, ਦਸੇ ਦਿਸ਼ਾ ਵਿੱਚ ਫਿਰਦੀ ਹੈ। ਮਹਾਰਾਜ ਜੀ ਕਹਿੰਦੇ ਕੌਣ? ਫਿਰਦੀ ਫਿਰਦੀ ਦੈ ਦਿਸਾ ਜਲ ਪਰਬਤ ਬਨਰਾਏ। ਮਹਾਰਾਜ ਜੀ ਕਹਿੰਦੇ ਪਰਬਤਾਂ ਤੇ ਜਲ ਵਿੱਚ ਫਿਰ ਕੇ ਮਹਾਰਾਜ ਜੀ ਅਗਲੀ ਪੰਕਤੀ ਵਿੱਚ ਬਚਨ ਕਰਨਾ, ਜਿੱਥੇ ਬੈਠਾ ਮਿਰਤਕ ਇੱਲ ਬੈਠੀ ਆਏ। ਜਿੱਥੇ ਮ੍ਰਿਤਕ ਸਰੀਰ ਪਿਆ ਹੁੰਦਾ ਨਾ, ਇੱਲ ਉੱਥੇ ਜਾ ਕੇ ਟਿਕਦੀ ਹੈ। ਇੱਲ ਜਿਹੜੀ ਹੁੰਦੀ ਹੈ ਨਾ, ਆਕਾਸ਼ ਵਿੱਚ ਫਿਰਦੀ ਰਹਿੰਦੀ ਹੈ, ਦਿਸ਼ਾ ਚ ਦਸੇ ਦਿਸ਼ਾ ਦੇ ਉਹ ਚੱਕਰ ਕੱਟਦੀ ਹੈ। ਇੰਨੀ ਉੱਚੀ ਉਡਾਰੀ ਹੁੰਦੀ ਹੈ, ਆਕਾਸ਼ ਦੇਖਦਿਆਂ ਇੱਲ ਉੱਚੀ ਅਸਮਾਨ 'ਚ ਵੀ ਚਲੀ ਜਾਂਦੀ ਹੈ, ਨੀਵੀਂ ਵੀ ਹੁੰਦੀ, ਉਹਦੀ ਨਿਗਾਹ ਤੇਜ਼ ਹੁੰਦੀ ਹੈ ਇੱਲ ਦੀ ਵੀ, ਬਾਜ ਵਾਂਗਰੂ। ਬਾਜ ਦੀ ਵੀ ਨਿਗਾਹ, ਇੱਲ ਦੀ ਵੀ ਉੱਤੋਂ ਮਰਿਆ ਹੋਇਆ ਪਸ਼ੂ ਦੇਖਦੀ ਰਹਿੰਦੀ ਹੈ ਕਿ ਕਿਤੇ ਮਰੀ ਹੋਈ ਚੀਜ਼ ਪਈ ਹੋਏ, ਮੈਂ ਜਾ ਕੇ ਉਹਨੂੰ ਚੂੰਡਾਂ ਖਾਵਾਂ। ਜਿੱਥੇ ਵੀ ਮ੍ਰਿਤਕ ਸਰੀਰ ਪਿਆ ਹੁੰਦਾ ਹੈ ਨਾ, ਉੱਥੇ ਇੱਲ ਜਾ ਕੇ ਬਹਿੰਦੀ ਆ, ਉਹ ਉਹਦਾ ਭੋਜਨ ਬਣਦਾ। ਮਹਾਰਾਜ ਜੀ ਕਹਿੰਦੇ ਜਿਹੜੀ ਇੱਲ ਹੈ ਉਹ ਦਸੇ ਦਿਸ਼ਾ ਵਿੱਚ ਢੂੰਡਦੀ ਫਿਰਦੀ ਹੈ। ਜਲ ਪਰਬਤ ਬਨਰਾਏ, ਜਿੱਥੇ ਡਿਠਾ ਮਿਰਤਕੋ ਇੱਲ ਬੈਠੀ ਆਏ। ਮਹਾਰਾਜ ਜੀ ਕਹਿੰਦੇ ਉੱਥੇ ਉਹਦੀ ਬਿਰਤੀ ਟਿਕੀ ਹੁੰਦੀ ਹੈ। ਇੱਲ ਨੂੰ ਨਹੀਂ ਕਹਿ ਰਹੇ ਮਹਾਰਾਜ, ਕਿਤੇ ਆਪਾਂ ਸਮਝੀਏ ਕਿ ਇੱਲ ਨੂੰ ਕਹਿ ਰਹੇ ਹਨ, ਇਹ ਆਪਣੀ ਸਾਡੀ ਬਿਰਤੀ ਨੂੰ ਕਹਿ ਰਹੇ ਹਨ। ਕਹਿੰਦੇ ਮਨਮੁਖ ਦੀ ਬਿਰਤੀ ਵੀ ਐਸੀ ਹੈ ਇੱਲ ਦੀ ਤਰ੍ਹਾਂ। ਮਹਾਰਾਜ ਜੀ ਕਹਿੰਦੇ ਉਹ ਵੀ ਟਿਕਿਆ ਰਹਿੰਦਾ, ਇੱਕ ਉਹਦੀ ਬਿਰਤੀ ਵੀ ਟਿਕੀ ਰਹਿੰਦੀ, ਇੱਕ ਵਾਸ਼ਨਾ ਲੈਂਦਾ ਫਿਰਦਾ ਮਨਮੁਖ। ਕਹਿੰਦੇ ਇੱਲ ਦੀ ਤਰ੍ਹਾਂ ਉਹ ਵੀ ਗੰਦਗੀ ਤੇ ਜਾ ਕੇ ਬਹਿੰਦਾ ਹੈ। ਜਿਸ ਤਰ੍ਹਾਂ ਇੱਲ ਇੱਕ ਮ੍ਰਿਤਕ ਸਰੀਰ ਤੇ ਬਹਿੰਦੀ ਹੈ, ਇਹ ਮਹਾਰਾਜ ਜੀ ਕਹਿੰਦੇ ਮਨਮੁਖ ਵੀ ਐਸੀ ਤਰ੍ਹਾਂ ਉਹਦਾ ਵੀ ਹਾਲ ਹੀ ਹੈ, ਉਹ ਵੀ ਢੂੰਡਦਾ ਫਿਰਦਾ, ਕੋਈ ਨਿੰਦਿਆ ਕਰਨ ਵਾਲਾ ਮਿਲ ਜਾਵੇ ਮੈਂ ਵੀ ਸਵਾਦ ਲੈ ਲਾਂ।
ਮਨਮੁਖ ਦੀ ਬਿਰਤੀ ਵੀ ਐਸੀ ਹੈ ਨਾ, ਉਹ ਵੀ ਵੇਖਦਾ ਹੈ ਕੋਈ ਨਿੰਦਿਆ ਚੁਗਲੀ ਕਰਨ ਵਾਲਾ, ਕੁਸੰਗਤ ਵਾਲਾ ਮਨੁੱਖ ਮਿਲੇ, ਮੈਂ ਜਾ ਕੇ ਉੱਥੋਂ ਸੁਣ ਕੇ ਕਿਸੇ ਹੋਰ ਨੂੰ ਜਾ ਕੇ ਦੱਸਾਂ, ਕਿਸੇ ਹੋਰ ਘਰ ਲੜਾਈ ਪਾਵਾਂ, ਝਗੜਾ ਪਾਵਾਂ, ਕਿਸੇ ਘਰ ਦੁਬਿਧਾ ਫੈਲਾਵਾਂ। ਉਹ ਇੱਲ ਦੀ ਤਰ੍ਹਾਂ ਉਹਦੀ ਬਿਰਤੀ ਹੁੰਦੀ ਆ, ਉਹ ਵੀ ਆਕਾਸ਼ ਢੂੰਡਦੀ ਫਿਰਦੀ ਹੈ। ਮ੍ਰਿਤਕ ਸਰੀਰ ਨੂੰ ਮਨਮੁਖ ਵੀ ਲੱਭਦਾ ਫਿਰਦਾ, ਜਿਹੜਾ ਕਿ ਨਿੰਦਕ ਹੈ ਉਹ ਵੀ ਢੂੰਡਦਾ ਫਿਰਦਾ। ਪੌੜੀ ਮਹਾਰਾਜ ਜੀ ਪੌੜੀ ਆਰੰਭ ਕਰਦੇ ਹਨ, ਜਿਸ ਸਰਬ ਸੁਖਾ ਫਲ ਲੋੜੀਐ ਸੋ ਸੱਚ ਕਮਾਵ। ਮਹਾਰਾਜ ਜੀ ਪੌੜੀ ਆਰੰਭ ਕਰਦੇ ਬਚਨ ਕਰਦੇ ਹਨ, ਜਿਸ ਸਰਬ ਸੁਖਾਂ ਫਲ ਲੋੜੀਐ ਸੋ ਸੱਚ ਕਮਾਓ। ਮਹਾਰਾਜ ਜੀ ਕਹਿੰਦੇ ਸਾਰੇ ਸੁੱਖਾਂ ਨੂੰ ਲੱਭਦਾ ਫਿਰਦਾ, ਤੂੰ ਸੱਚ ਕਮਾ, ਸੱਚ ਨੂੰ ਕਮਾ ਲੇਗਾ ਤੇ ਸਾਰੇ ਸੁੱਖ ਪਾ ਲੇਗਾ। ਨੇੜੇ ਦੇਖੋ ਪਾਰ ਬ੍ਰਹਮ ਇੱਕ ਨਾਮ ਧਿਆਵੋ। ਮਹਾਰਾਜ ਜੀ ਕਹਿੰਦੇ ਇੱਕੋ ਨਾਮ ਨੂੰ ਧਿਆ, ਤੈਨੂੰ ਆਪ ਹੀ ਪਤਾ ਲੱਗ ਜਾਏਗਾ ਕਿ ਮੇਰੇ ਨੇੜੇ ਵੱਸਦਾ। ਉਹ ਪਾਰ ਬ੍ਰਹਮ ਮੇਰੇ ਨੇੜੇ ਹੈ, ਮੇਰੇ ਕੋਲ ਬੈਠਾ ਹੈ। ਜਦੋਂ ਇੱਕੋ ਨਾਮ ਤੇ ਤੇਰਾ ਭਰੋਸਾ ਬੱਝ ਜਾਵੇਗਾ, ਇੱਕੋ ਪਰਮੇਸ਼ਰ ਤੇ ਟੇਕ ਬੱਝ ਜਾਵੇਗੀ, ਫਿਰ ਨਹੀਂ ਜਾਪੇਗਾ ਕਿ ਉਹ ਦੂਰ ਹੈ, ਫਿਰ ਨਹੀਂ ਜਾਪੇਗਾ ਕਿ ਮੈਂ ਇਕੱਲਾ ਹਾਂ, ਫਿਰ ਨਹੀਂ ਜਾਪੇਗਾ ਕਿ ਮੈਂ ਗੁਨਾਹ ਕਰਾਂ ਕਿ ਮੈਂ ਇਕੱਲਾ ਬੈਠਾ। ਉਹਨੂੰ ਪਤਾ ਲੱਗ ਜਾਵੇਗਾ ਕਿ ਪਾਰ ਬ੍ਰਹਮ ਨੇੜੇ ਦੇਖਦਾ। ਉਹ ਤੱਕ ਰਿਹਾ ਦੁਨੀਆ ਤੋਂ, ਅਸੀਂ ਚੋਹਲਾ ਕਰ ਲਿਆ, ਚਾਦਰ ਕਰ ਲਈ, ਕਮਰੇ ਵਿੱਚ ਜਾ ਕੇ ਮਾੜੇ ਕਰਮ ਕਮਾ ਲਏ। ਮਹਾਰਾਜ ਜੀ ਕਹਿੰਦੇ ਉਹ ਪਾਰ ਬ੍ਰਹਮ ਦਾ ਤਾਂ ਪਤਾ ਹੀ ਨਹੀਂ ਸਾਨੂੰ ਕਿ ਉਹ ਤੱਕਦਾ, ਉਹਦੀ ਅੱਖ ਥੋੜਾ ਬੰਦ ਹੈ, ਉਹ ਕਮਰਿਆਂ ਵਿੱਚ ਵੀ ਹੈ, ਬਾਹਰ ਵੀ ਹੈ, ਅੰਧੇਰ ਦੇ ਵਿੱਚ ਵੀ ਹੈ, ਚਾਨਣ ਵਿੱਚ ਵੀ ਹੈ। ਨੇੜੇ ਦੇਖੋ ਪਾਰ ਬ੍ਰਹਮ। ਮਹਾਰਾਜ ਜੀ ਕਹਿੰਦੇ ਜੇ ਨੇੜੇ ਦੇਖ ਲੋਗੇ ਫਿਰ ਗੁਨਾਹਾਂ ਤੋਂ ਬਚ ਜਾਵੋਗੇ, ਔਗੁਣਾਂ ਤੋਂ ਬਚ ਜਾਵੋਗੇ, ਫਿਰ ਡਰ ਭਉ ਦਾ ਹਿਰਦੇ ਵਿੱਚ ਬਣਿਆ ਰਹੇਗਾ। ਇੱਕੋ ਨਾਮ ਨੂੰ ਧਿਆ ਕੇ ਡਰ ਭਉ ਹਿਰਦੇ ਵਿੱਚ ਬਣਦਾ ਹੈ। ਹੋਏ ਸਗਲ ਕੀ ਰੇਨਕਾ ਹਰ ਸੰਗ ਸਮਾਓ। ਮਹਾਰਾਜ ਜੀ ਕਹਿੰਦੇ ਉਹ ਸਰਬ ਕੀ ਰੇਨਕਾ ਹਰ ਸੰਗ, ਹਰੀ ਨੂੰ ਸੰਗ। ਮਹਾਰਾਜ ਜੀ ਕਹਿੰਦੇ ਜਦੋਂ ਸਾਰਿਆਂ ਨੂੰ ਇੱਕੋ ਸਮਾਨ ਸਮਝੋਗੇ ਉਹ ਸੰਗ ਪਾਓਗੇ। ਦੁੱਖ ਦੁੱਖ ਨਾ ਦੇਈ ਕਿਸੇ ਜੀ ਪਤ ਸਿਉ ਘਰ ਜਾਓ। ਮਹਾਰਾਜ ਜੀ ਕਹਿੰਦੇ ਫਿਰ ਕਿਸੇ ਨੂੰ ਦੁੱਖ ਨਹੀਂ ਦੇਵੇਂਗਾ। ਹੁਣ ਤਾਂ ਦੁੱਖ ਦਿੰਦਿਆਂ ਨਾ ਕਿਸੇ ਨੂੰ ਕੋਈ ਮਾੜੇ ਬੋਲ ਬੋਲ ਤੇ ਉਹ ਵੀ ਦੁੱਖ, ਦੂਜੇ ਨੂੰ ਵੀ ਦੁੱਖ, ਆਪ ਵੀ ਦੁੱਖ ਪਾਉਂਦੇ ਆ। ਇਹ ਦੁੱਖ ਹੀ ਹੈ ਕਿਸੇ ਨੂੰ ਮਾੜੇ ਬੋਲ ਬੋਲਣੇ, ਜੀਭਾ ਤੋਂ ਜ਼ਹਿਰ ਉਗਲਣਾ, ਇਹ ਦੁੱਖ ਹੀ ਹੈ ਨਾ। ਅਗਲਾ ਵੀ ਦੁਖੀ ਹੁੰਦਾ, ਉਹ ਵੀ ਅੱਗੋਂ ਮਾੜੇ ਬੋਲ ਬੋਲਦਾ, ਆਪਾਂ ਵੀ ਦੁਖੀ ਹੁੰਦੇ ਹਾਂ। ਦੁੱਖ ਨਾ ਦੇਈ ਕਿਸੇ ਜੀ। ਮਹਾਰਾਜ ਜੀ ਕਹਿੰਦੇ ਪੱਤ ਸਿਉ ਘਰ ਜਾਓ। ਮਹਾਰਾਜ ਜੀ ਕਹਿੰਦੇ ਜੇ ਫਿਰ ਪੱਤ ਲੈ ਕੇ ਜਾਣੀ ਹੈ, ਕਿਸੇ ਨੂੰ ਦੁੱਖ ਨਾ ਦੇ। ਇਹ ਨਹੀਂ ਕਿ ਹੋਰ ਹੀ ਦੁੱਖ ਹਨ, ਜੀਭਾ ਰਾਹੀਂ ਵੀ ਦੁੱਖ ਦਿੰਦੇ ਆ।
ਮਾੜੇ ਬੋਲ ਬੋਲਣਾ ਵੀ ਦੁੱਖ ਦੇਣਾ ਹੀ ਹੈ ਕਿਸੇ ਨੂੰ। ਅੰਦਰੋਂ ਬਿਰਤੀ ਉਹਦੀ ਮਹਾਰਾਜ ਜੀ ਕਹਿੰਦੇ ਦੁਖੀ ਕਰ ਦੇਣੀ, ਅੰਦਰੋਂ ਸੁਭਾਅ ਨੂੰ ਦੁਖੀ ਕਰ ਦੇਣਾ ਮਾੜੇ ਬੋਲ ਬੋਲ ਕੇ, ਮਹਾਰਾਜ ਜੀ ਕਹਿੰਦੇ ਦੁੱਖ ਹੀ ਹੈ ਨਾ। ਕਹਿੰਦੇ ਦੁੱਖ ਨਾ ਦੇਈ ਕਿਸੇ ਜੀ, ਭਾਈ ਅਚਾਨਕ ਤੱਕ ਵੀ ਕਿਸੇ ਨੂੰ ਦੁੱਖ ਨਾ ਦਈਏ, ਪੱਤ ਲੈ ਕੇ ਜਾਵਾਂਗੇ ਘਰ। ਜੇ ਮਹਾਰਾਜ ਜੀ ਕਹਿੰਦੇ ਆਪ ਸੁਖੀ ਰਵਾਂਗੇ ਤਾਂ ਜੇ ਕਿਸੇ ਨੂੰ ਸੁੱਖ ਦੇਵਾਂਗੇ, ਕਿਸੇ ਦਾ ਭਲਾ ਸੋਚਾਂਗੇ, ਸੁੱਖ ਸੋਚਾਂਗੇ ਤੇ ਆਪ ਵੀ ਸੁੱਖ ਪਾਵਾਂਗੇ। ਅਗਲੇ ਘਰ ਜਾਣਾ, ਮਹਾਰਾਜ ਜੀ ਕਹਿੰਦੇ ਉੱਥੇ ਪੱਤ ਲੈ ਕੇ ਜਾਈਏ, ਇੱਜ਼ਤ ਗਵਾ ਕੇ ਨਾ ਜਾਈਏ। ਉਸ ਘਰ ਵਿੱਚ ਜਵਾਬ ਦੇਣਾ ਪੈਣਾ। ਪਤਿਤ ਪੁਨੀਤ ਕਰਤਾ ਪੁਰਖ ਨਾਨਕ ਸੁਨਾਵ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦੇ ਹਨ, ਕਹਿੰਦੇ ਉਹ ਮਾਲਕ ਦੇ ਵਿੱਚ ਉਹ ਪਾਵਰ ਹੈ ਭਾਈ, ਉਹ ਪਤਿਤ ਤੋਂ ਪੁਨੀਤ ਬਣਾ ਦਿੰਦਾ। ਉਹ ਮਾੜੇ ਲੇਖਾਂ ਵਾਲਿਆਂ ਨੂੰ, ਮਾੜੇ ਕਰਮਾਂ ਵਾਲਿਆਂ ਨੂੰ, ਮਹਾਰਾਜ ਜੀ ਕਹਿੰਦੇ ਪਾਪੀ ਮੱਤ ਨੂੰ ਵੀ ਮਹਾਰਾਜ ਜੀ ਕਹਿੰਦੇ ਸੁੰਦਰ ਬਣਾ ਦਿੰਦਾ, ਪੁਨੀਤ ਕਰ ਦਿੰਦਾ ਕਰਤਾ ਪੁਰਖ ਨਾਨਕ ਸੁਨਾਵੋ। ਮਹਾਰਾਜ ਜੀ ਕਹਿੰਦੇ ਨਾਨਕ ਉਹ ਕਰਤਾ ਪੁਰਖ, ਮਹਾਰਾਜ ਜੀ ਕਹਿੰਦੇ ਉਹ ਅਕਾਲ ਪੁਰਖ ਜਿਹੜਾ ਪਰਮਾਤਮਾ, ਜਿਹਨੂੰ ਉਹ ਸੁਣਨ ਲੱਗ ਜਾਂਦਾ, ਉਹ ਪਤਿਤ ਤੋਂ ਹੀ ਪੁਨੀਤ ਬਣਾ ਦਿੰਦਾ। ਜਦੋਂ ਬੋਲਾਪਨ ਦੂਰ ਹੋ ਜਾਂਦਾ ਨਾ, ਉਹਦੀ ਆਵਾਜ਼ ਸੁਣਨ ਲੱਗ ਜਾਂਦੀ ਹੈ। ਅਜੇ ਤਾਂ ਬੋਲੇ ਬੈਠੇ ਆ ਨਾ, ਬੋਲੇ ਆ ਅਸੀਂ, ਸੁਣਦੇ ਵੀ ਬੋਲੇ ਆ, ਅੱਖਾਂ ਤੋਂ ਵੀ ਅੰਨੇ ਆ, ਕੰਨਾਂ ਤੋਂ ਵੀ ਬੋਲੇ ਆ, ਜੇਬਾਂ ਤੋਂ ਵੀ ਅਸੀਂ ਗੂੰਗੇ ਹਾਂ। ਮਹਾਰਾਜ ਜੀ ਕਹਿੰਦੇ ਪਰ ਜਿਸ ਦਿਨ ਬੋਲਾਪਨ ਚਲਾ ਗਿਆ, ਫੇਰ ਪਤਿਤ ਤੋਂ ਪੁਨੀਤ ਬਣ ਜਾਵਾਂਗੇ, ਪਵਿੱਤਰ ਹੋ ਜਾਵਾਂਗੇ। ਕਰਤਾ ਪੁਰਖ ਨਾਨਕ ਸੁਨਾਵੋ। ਮਹਾਰਾਜ ਜੀ ਕਹਿੰਦੇ ਉਹਦੇ ਗੁਣ ਫਿਰ ਸੁਣਨ ਲੱਗ ਜਾਣਗੇ, ਉਹਦੀ ਬਾਣੀ ਫਿਰ ਚੰਗੀ ਲੱਗਣ ਲੱਗ ਜਾਵੇਗੀ, ਫਿਰ ਸਾਰੇ ਚੰਗੇ ਜਾਪਣਗੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਦੋ ਸ਼ਲੋਕ ਪੌੜੀਆਂ ਇੱਥੇ ਸੰਪੂਰਨ ਹੁੰਦੀਆਂ ਹਨ। ਪਾਤਸ਼ਾਹ ਜੀ, ਪੰਚਮ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਮਹਾਰਾਜ ਜੀ ਅਕਲ ਬਖਸ਼ਦੇ ਹਨ, ਉਪਦੇਸ਼ ਦਿੰਦੇ ਹਨ। ਸਦਾ ਹੀ ਗ੍ਰਹਿਣ ਕਰੀਏ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੀਏ। ਬਾਣੀ ਵਿਚਾਰਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।